ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਨਾਂ ਹੈ ਬਾਈ ਜੀ ਆਪਣਾ?
ਅਨਿਲ ਕੁਮਾਰ।
ਕਿੱਥੋਂ ਆਏ ਤੁਸੀਂ?
ਮੈਂ ਸਲੇਮਪੁਰ ਆਈ ਦਾ, ਗੁਰਦਾਸਪੁਰ।
ਤੁਸੀਂ ਕਿਸ ਚੀਜ਼ ਦੀ ਦਵਾਈ ਖਾ ਰਹੇ ਹੋ ਬਾਬਾ ਜੀ ਤੋਂ?
ਸ਼ੂਗਰ ਦੀ।
ਸ਼ੂਗਰ ਦੀ। ਤੇ ਜਦੋਂ ਤੁਸੀਂ ਦਵਾਈ ਸ਼ੁਰੂ ਕੀਤੀ ਆ ਤਾਂ ਕਿੰਨੀ ਸੀ ਸ਼ੂਗਰ ਉਦੋਂ?
ਉਦੋਂ ਮੇਰੀ ਤਕਰੀਬਨ 350, 300 ਹੋਈ।
ਹੁਣ ਕਿੰਨੀ ਰਹਿੰਦੀ ਹੈ?
ਹੁਣ 206 ਹੈ।
ਤੇ ਕਿੰਨਾ ਟਾਈਮ ਹੋ ਗਿਆ ਖਾਂਦਿਆਂ ਨੂੰ?
ਮਹੀਨਾ ਹੋ ਗਿਆ।
ਠੀਕ ਹੈ ਜੀ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ।
ਹਾਂਜੀ ਵੀਰੇ।
ਹਾਂਜੀ ਹਾਂਜੀ।
ਕਿੰਨਾ ਨੰਬਰ ਹੈ ਤੁਹਾਡਾ?
ਨੰਬਰ ਜ਼ਿਆਦਾ ਨਹੀਂ ਕਹਿੰਦਾ ਪਰ ਹੁਣ ਤਾਂ ਦਵਾਈ ਲੈ ਕੇ ਮਿਲੇ ਨਹੀਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਆ ਆਪ ਜੀ ਦਾ?
ਸਿੰਦਰਪਾਲ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਕੌਂਕੇ ਕਲਾਂ ਜੀ।
ਅੱਛਾ ਜੀ, ਵੈਦ ਸਾਹਿਬ ਕੋਲ ਤੁਹਾਡੀ ਦਵਾਈ ਚੱਲ ਰਹੀ ਹੈ ਜੀ?
ਹਾਂਜੀ।
ਕਿੰਨੇ ਸਮੇਂ ਤੋਂ?
ਇੱਕ ਮਹੀਨੇ ਤੋਂ ਚੱਲ ਰਹੀ ਹੈ ਜੀ।
ਅੱਛਾ ਜੀ, ਕਿੰਨੇ ਪਰਸੈਂਟ ਆਰਾਮ ਲੱਗਿਆ ਆਪ ਜੀ ਨੂੰ?
ਜੀ, ਯਾਨੀ 25% ਆਰਾਮ ਹੈ ਜੀ।
ਅੱਛਾ ਜੀ, ਕਿਸ ਚੀਜ਼ ਦੀ ਦਵਾਈ ਸੀ ਤੁਹਾਡੀ?
ਵੇਟ ਲੂਜ਼ ਕਰਨ ਦੀ ਜੀ।
ਮਤਲਬ ਤੁਹਾਨੂੰ ਵਧੀਆ ਇਫੈਕਟ ਲੱਗਿਆ ਦਵਾਈ ਦਾ ਜੀ?
ਹਾਂਜੀ ਸਰ।
ਜੀ, ਧੰਨਵਾਦ।
ਇੱਥੇ ਰੁਕੂਗੀ। ਹਾਂ, ਹੁਣ ਚੱਲ ਪਈ।
ਮੈਂ ਯਾਰ ਬਣਾ ਕੇ ਜਦੋਂ ਬਹਿ ਗਿਆ ਘਰੀ।
ਤੁਹਾਡਾ ਕੀ ਨਾਮ ਹੈ ਬਾਈ ਜੀ?
ਮੇਰਾ ਨਾਮ ਜੀ ਬਲਜੀਤ ਸਿੰਘ ਹੈ।
ਕਿਹੜੇ ਪਿੰਡ ਤੋਂ ਆਏ ਹੋ?
ਮੇਰਾ ਪਿੰਡ ਜੀ ਨਾਰਾਇਣਗੜ੍ਹ।
ਤੇ ਤੁਸੀਂ ਕਿੰਨੇ ਚਿਰ ਤੋਂ ਦਵਾਈ ਖਾ ਰਹੇ ਹੋ ਬਾਬਾ ਜੀ ਤੋਂ?
ਬਾਬਾ ਜੀ ਦੇ 3 ਮਹੀਨੇ ਦਵਾਈ ਖਾ ਰਿਹਾ ਜੀ।
ਅੱਛਾ, ਤੁਹਾਨੂੰ ਫਰਕ ਹੈ ਇਸ ਨਾਲ?
ਹਾਂਜੀ, ਸਾਡੇ ਘਰ ਦੇ ਮੋਟਾਪਾ ਸੀਗਾ ਜੀ।
ਅੱਛਾ ਜੀ।
ਉਹਦੇ ਨਾਲ ਬਹੁਤ ਫਰਕ ਪੈ ਗਿਆ ਜੀ ਮੋਟਾਪੇ ਦਾ।
ਠੀਕ ਹੈ ਜੀ। ਤੇ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆ ਆਪ ਜੀ ਦਾ?
ਗੁਰਤੇਜ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਫੁੱਲਰੀਆਂ ਦੇ ਜੀ।
ਵੈਦ ਸਾਹਿਬ ਕੋਲ ਤੁਹਾਡੀ ਦਵਾਈ ਚੱਲ ਰਹੀ ਹੈ?
ਹਾਂਜੀ।
ਕਿੰਨਾ ਸਮਾਂ ਹੋ ਗਿਆ ਚੱਲਦੀ ਨੂੰ?
ਇੱਕ ਮਹੀਨਾ ਹੋ ਗਿਆ ਜੀ।
ਕਿੰਨੇ ਪਰਸੈਂਟ ਆਰਾਮ ਹੈ ਜੀ?
30% ਜੀ।
ਠੀਕ ਹੈ ਜੀ, ਧੰਨਵਾਦ।
ਓਕੇ ਜੀ।
40 ਨੰਬਰ ਆ ਜਾਓ ਜੀ ਨੇੜੇ।
ਮੈਂ ਤਾਂ ਬੈਠਾ ਯਾਰ, ਬਾਬਾ ਕਹਿੰਦਾ ਵੀਡੀਓ ਬਣਾਉਣੀ ਸੀ ਜਿਹੜੀ ਬੰਦੇ ਠੀਕ ਹੋ ਗਏ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਦਵਾਈ ਲਿਆਣੀ ਹੈ?
ਬਾਜ ਬੜੀ ਘੈਂਟ ਹੈ ਇਹਦੀ।
ਹੂੰ।
ਦਸ ਪੈ ਛੱਡ ਕੇ ਪਿੰਡ ਉਦੋਂ ਗਾਹਾਂ ਬਾਬਾ ਦਵਾਈ ਦਿੰਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੀ ਨਾਂ ਹੈ ਬਾਈ ਜੀ?
ਹਰਪਾਲ ਸਿੰਘ।
ਕਿੱਥੋਂ ਆਏ ਹੋ ਤੁਸੀਂ?
ਪਿੰਡ ਆਜੀ ਕੇ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਦਵਾਈ ਖਾਂਦੇ ਬਾਬਾ ਜੀ ਤੋਂ?
ਮੈਨੂੰ ਜੀ ਮਹੀਨਾ ਹੋ ਗਿਆ, ਦੂਜੀ ਵਾਰ ਲੈਣ ਆਇਆ ਦਵਾਈ।
ਤੁਸੀਂ ਕਿੰਨਾ ਫਰਕ ਹੈ ਤੁਹਾਨੂੰ?
ਅੱਗੇ ਨਾਲੋਂ ਕਾਫੀ ਫਰਕ ਹੈ ਜੀ ਹੁਣ, ਤਕਲੀਫ ਕੋਈ ਨਹੀਂ ਹੁਣ।
ਓਕੇ, ਕੋਈ ਤਕਲੀਫ?
ਨਹੀਂ, ਕੋਈ ਤਕਲੀਫ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਈ, ਆਪਣਾ ਕੀ ਨਾਂ ਹੈ ਜੀ?
ਹਰਦੀਪ ਸਿੰਘ ਜੀ।
ਕਿਹੜੇ ਪਿੰਡੋਂ ਆਏ ਜੀ?
ਕਾਲਮ ਤੋਂ ਜੀ।
ਕਿੰਨੇ ਟਾਈਮ ਤੋਂ ਖਾ ਰਹੇ ਬਾਬਾ ਜੀ ਤੋਂ ਦਵਾਈ?
ਮੈਨੂੰ ਮਹੀਨਾ ਹੋ ਗਿਆ ਜੀ।
ਕਿੰਨਾ ਤੁਹਾਨੂੰ ਮਹਿਸੂਸ ਹੋ ਰਿਹਾ ਫਰਕ ਇਹਦੇ ਨਾਲ?
ਠੀਕ ਹੈ ਜੀ ਪਹਿਲਾਂ ਨਾਲੋਂ।
ਕੋਈ ਪ੍ਰੋਬਲਮ?
ਨਹੀਂ।
ਠੀਕ, ਓਕੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਆਪ ਜੀ ਦਾ?
ਅਵਤਾਰ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਦੀਵਾ ਖੂਸਾ, ਮੇਰਾ ਪਿੰਡ ਹੈ ਜੀ ਦੀਵਾ ਖੂਸਾ।
ਡਾਕਟਰ ਸਾਹਿਬ ਕੋਲ ਤੁਹਾਡੀ ਦਵਾਈ ਚੱਲ ਰਹੀ ਸੀਗੀ?
ਹਾਂਜੀ।
ਕੀ ਫਾਇਦਾ ਹੋਇਆ ਵੈਦ ਸਾਹਿਬ ਦੀ ਦਵਾਈ ਦਾ?
ਹੁਣ ਬਹੁਤ ਠੀਕ ਹੈ ਜੀ ਮੈਂ, ਬਹੁਤ ਜ਼ਿਆਦਾ ਫਾਇਦਾ ਹੋ ਗਿਆ ਜੀ ਮੈਨੂੰ।
ਕਿੰਨੇ ਸਮੇਂ ਤੋਂ ਦਵਾਈ ਚੱਲ ਰਹੀ ਸੀ?
2 ਮਹੀਨੇ ਤੋਂ ਚੱਲਦੀ ਹੈ ਜੀ ਦਵਾਈ ਜੀ।
ਕਿੰਨੇ ਪਰਸੈਂਟ ਆਰਾਮ ਲੱਗਿਆ?
ਤਕਰੀਬਨ ਜੀ 75% ਆਰਾਮ ਹੋ ਗਿਆ ਜੀ।
ਧੰਨਵਾਦ ਜੀ।
ਅਰਬੀ, ਅਦਰਕ, ਇਹ ਚੀਜ਼ਾਂ ਖਾਈਏ, ਉਹ ਬਾਅਦ ਸਾਡੇ ਕੋਲ ਪਹਿਲੇ ਥੱਕ ਚੁੱਕੇ ਜੀ।
ਠੀਕ ਹੈ ਜੀ।
ਹਾਂਜੀ।
ਇਹ ਨਹੀਂ ਕਹਿ ਰਿਹਾ ਮੈਂ, ਖੂਨ ਦਾ ਸਕਿਨ ਟੈਸਟ ਕਰਾਓ।
ਹਾਂਜੀ।
49 ਨੰਬਰ ਨੇੜੇ ਆਓ ਵੀਰੇ, 49 ਨੰਬਰ।